ਸਿੱਧੂ ਮੂਸੇਵਾਲੇ ਦੇ ਨਿੱਕੇ ਪੈਰੀ ਵਾਪਸ ਆਉਣ ਤੇ ਸਾਰੇ ਮਿਊਜ਼ਿਕ ਜਗਤ ਨੇ ਖੁਸ਼ੀ ਜ਼ਾਹਿਰ ਕੀਤੀ। ਮਨ ਕੀਰਤ ਔਲਖ ਨੇ ਪੋਸਟ ਪਾਉਂਦੇ ਹੋਏ ਲਿਖਿਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉੱਥੇ ਹੀ ਪੱਕੇ ਯਾਰ ਗੁਲਾਬ ਸਿੱਧੂ ਨੇ ਲਿਖਿਆ ਕਿ ਜਿਹੜੇ ਪੈਰੀ ਗਿਆ ਸੀ ਬਾਈ ਤੂੰ ਉਹੀ ਪੈਰੀ ਵਾਪਸ ਆ ਗਿਆ। ਮੇਰੇ ਕੋਲ ਸ਼ਬਦ ਹੈ ਨਹੀਂ ਬਿਆਨ ਕਰਨ ਨੂੰ ਕਿ ਮੈਂ ਅੱਜ ਕਿੰਨਾ ਖੁਸ਼ ਹਾਂ। ਤੇ ਆਰਨੇਤ ਨੇ ਪੋਸਟ ਪਾਉਂਦੇ ਹੋਏ ਲਿਖਿਆ ਕਿ ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਹੈ ਤੈਨੂੰ, ਸਹੁੰ ਤੇਰੀ ਮੇਰੀ ਸਿੱਧੂਆ ਜ਼ਰੂਰ ਵਾਪਸ ਆਏਗਾ, ਸਹੁੰ ਤੇਰੀ ਤੇਰੇ ਮੂੰਹ ਬੜਾ ਫੱਬਦਾ ਦੋ ਸੌ ਪਚਾਨਵੇਂ ਤੂੰ ਫੇਰ ਆਏਗਾ। ਉੱਥੇ ਹੀ ਸ਼ੌਕੀ ਸਰਦਾਰ ਵਾਲੇ ਵੀਰ ਨੇ ਆਪਣੇ ਖੇਤ ਵਿੱਚ ਅੰਬ ਦਾ ਬੂਟਾ ਲਗਾ ਕੇ ਖੁਸ਼ੀ ਜ਼ਾਹਿਰ ਕੀਤੀ। ਤੁਸੀਂ ਇਹ ਵੀਡੀਓ ਦੇਖੋ ਉਸਨੇ ਕੀ ਕੀ ਕਿਹਾ।
ਅੱਜ ਨਾ ਅੰਬ ਦਾ ਬੂਟਾ ਫੇਰ ਲਾਉਣ ਲੱਗਿਆ। ਮੈਂ ਦੋ ਤਿੰਨ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ ਕਿ ਆਹ ਅੰਬ ਦਾ ਬੂਟਾ ਆਹ ਅੰਬ ਦਾ ਬੂਟਾ ਉਸ ਦਿਨ ਲਾਇਆ ਸੀ ਬਾਈ, ਜਿੱਦੇ ਸਿੱਧੂ ਦੀ ਬੀਬੀ ਨੇ ਆਖਿਆ ਸੀ ਅੰਬ ਦੇ ਬੂਟੇ ਬੂਟੇ ਲਾਓ, ਪੌਦੇ ਲਾਓ। ਆਹ ਅੰਬ ਦਾ ਬੂਟਾ ਉਸ ਦਿਨ ਲਾਇਆ, ਆਹ ਅੰਬ ਦਾ ਬੂਟਾ ਅੱਜ ਦਾ ਲਾਉਣ ਲੱਗਿਆ। ਕਿਉਂ ਲਾਉਣ ਲੱਗਿਆ? ਕਿਉਂਕਿ ਖਬਰ ਮਿਲੀ ਆ ਬਈ ਪਰਮਾਤਮਾ ਨੇ ਫਿਰ ਘਰੇ ਰੰਗ ਭਾਗ ਲਾਤੀ। ਬਾਈ ਕਿੱਥੇ ਲਾਉਣਾ ਆਹ?
ਇਹਦੇ ਕੋਲੇ ਹੀ ਲੱਗੇ।
ਇਹਦੇ ਕੋਲੇ ਹੀ ਲਾਈਏ?
ਹੂੰ।
ਇਹਦੇ ਕੋਲੇ ਫਿਰ ਕਿੱਧਰਲੇ ਪਾਸੇ ਲਾਈਏ?
ਹੂੰ।
ਹੈਂ ਬਾਈ, ਕਿੱਧਰਲੇ? ਹੈਂ,
ਜਾਂ ਤਾਂ ਫਿਰ ਚੀਕੂ ਤੋਂ ਪਰਲੇ ਪਾਸੇ ਲਾ।
ਚੀਕੂ ਤੋਂ ਪਰਲੇ ਪਾਸੇ ਲਾ ਦਈਏ ਹਨਾ?
ਹੂੰ। ਇਹਨਾਂ ਦੋਨਾਂ ਤੇ ਟਰੀ ਗਾਰਡ ਲਾਉਣੇ ਪੈਣਗੇ ਆਪਾਂ ਨੂੰ, ਬੱਕਰੀਆਂ ਮੁੱਕਰੀਆਂ ਵਾਲੇ।
ਹਾਂ ਲੈ ਬੀਬੀ, ਉਸ ਦਿਨ ਵੀ ਤੈਨੂੰ ਆਖਿਆ ਸੀਗਾ ਵੀ ਉਹਨੂੰ ਸਾਂਭਾਂਗੇ, ਤੇ ਅੱਜ ਤਾਂ ਫਿਰ ਸਾਂਭਣਾ ਬਣਦਾ ਹੀ ਆ, ਹਨਾ ਬਾਈ?
ਹੂੰ।
ਇੱਥੇ ਲਾ ਦਈਏ ਬਾਈ, ਇੱਥੋਂ ਮਸ਼ੀਨ ਮਸ਼ੂਨ ਉਤਰਦੀ ਵੀ ਰੱਖ ਦਿੰਨੇ ਆ,
ਬਾ ਆਪਾਂ ਨੂੰ ਡਿੱਕਾ ਨਾ ਹੋਵੇ, ਇਹਨੂੰ ਮਸ਼ੀਨ ਨਾ ਭੰਨੇ।
ਮਸ਼ੀਨ ਨਾ ਭੰਨ ਦੇ।
ਹਾਂ,
ਹੈਂ,
ਇੱਥੇ ਇੱਥੇ ਲਾ ਦਿੰਨੇ। ਜਾਮਣ ਤਾਂ ਜਾਮਣ ਤਾਂ ਸੁੱਕ ਗਈ।
ਜਾਮਣ ਸੁੱਕ ਗਈ ਆਹ, ਹਨਾ?
ਹਾਂ,
ਇੱਥੇ ਹੀ ਲਾ ਦਿੰਨੇ ਆ ਫਿਰ ਜਾਮਣ ਦੇ ਕੋਲੇ, ਜਾਮਣ ਦੇ ਕੋਲੇ ਲਾ ਦਿੰਨੇ ਆ।
ਜਾਮਣ ਦੇ ਕੋਲੇ ਲਾ ਦਿੰਨੇ, ਇੱਧਰ ਬਹੁਤ ਥਾਂ ਹੈ ਕਮਾਇਣ ਨਾਲ।
ਹਾਂ, ਇੱਥੇ ਬੇਲਾਂ ਲੱਗੀਆਂ ਦੇਖੀ। ਹੈਂ, ਇੱਥੇ ਲਾਓ।
ਹੂੰ। ਹੈ ਇੱਥੇ ਆਪਣਾ ਬਿੱਲ ਫਲ ਆ ਗਿਆ, ਪਰਾਂ ਅਮਰੂਦ ਆ ਗਿਆ,
ਹੂੰ, ਫਿਰ ਫਿਰ ਐ ਨੂੰ ਹੀ ਕਰ ਲਓ ਥੋੜਾ ਜਿਹਾ।
ਇੱਥੇ ਲਾ ਦਿੰਨੇ ਆ।
ਆਹ ਸੇ ਬਸ ਠੀਕ ਆ ਪੁੱਤ, ਇੱਥੇ ਕਟਰ, ਇੱਥੇ ਆਪਾਂ ਘੋੜਿਆਂ ਘਾੜਿਆਂ ਦਾ ਉਹੀ ਬਣਾ ਦੇਣਾ। ਹੈਂ, ਲਾ ਦੇ ਬਾਈ, ਇੱਥੇ ਲਾ ਦੇ।
ਹੂੰ, ਸਹੀ ਗੱਲ ਆ।
ਹਾਂ
ਵਾ ਆਪਾਂ ਨੂੰ ਡਿੱਕਾ ਨਾ ਹੋਵੇ ਕੋਈ, ਕੱਲ ਨੂੰ ਦਰਖਤ ਟੁੱਟੇ ਨਾ।
ਹੂੰ ਬਾ ਇਹ ਨਾ ਇਹ ਇਹ ਯਾਰ ਕਿਸੇ ਵੀ ਹਾਲਤ 'ਚ ਇਹ ਨਹੀਂ। ਅਸੀਂ ਖੇਤ ਅੱਜ ਇੱਕ ਬੂਟਾ ਹੋਰ ਲਾਉਣ ਲੱਗਿਆ। ਮੈਂ ਸਾਰੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਬੂਟਾ ਹੋਰ ਲਾਓ ਯਾਰ ਸਾਰੇ ਜਾਣੇ।
ਸਹੀ ਗੱਲ ਆ।
ਪਰਮਾਤਮਾ ਨੇ ਯਾਰ ਬੂਟਾ ਲਾਇਆ ਘਰੇ। ਤੂੰ ਇੱਕ ਗੱਲ ਹੋਰ ਦੇਖੋ ਤੁਸੀਂ ਕੰਮ ਦੀ ਬਾਈ, ਉਸ ਦਿਨ ਬੀਬੀ ਦੀ ਜ਼ਬਾਨ ਚੋਂ ਪਰਮਾਤਮਾ ਨੇ ਜਮਾਂ ਉਜੜੇ ਵੇ ਘਰ ਤੋਂ ਇੱਕ ਗੱਲ ਕਹਾਈ ਵੀ ਬੂਟੇ ਲਾਓ, ਪਰਮਾਤਮਾ ਨੇ ਬੂਟਾ ਲਾਤਾ ਘਰੇ।
ਬੂਟਾ ਲਾਇਆ ਕਰ, ਬੂਟੇ ਲਾ, ਘਰੇ ਬੂਟਾ ਲਾਤਾ। ਸਹੀ ਗੱਲ ਆ ਯਾਰ।
ਹੈਂ, ਤੂੰ ਇਹ ਦੇਖ ਤੂੰ ਕਿਵੇਂ ਵਾਹਿਗੁਰੂ ਗੱਲ ਕਢਾਉਂਦਾ।
ਹਾਂ,
ਯਾਰ ਆਪਾਂ ਨੂੰ ਉਹਨਾਂ ਦੇ ਘ- ਆ- ਹੁਣ ਘਰੇ ਜਾਵਾਂਗੇ ਓਏ ਉਹਨਾਂ ਦੇ।
ਸਹੀ ਗੱਲ ਆ, ਹੁਣ ਜਾਵਾਂਗੇ ਯਾਰ।
ਹੁਣ ਉਹਨਾਂ ਦੀ ਹਵੇਲੀ 'ਚ ਪੈਰ ਰੱਖਾਂਗੇ।
ਹੁਣ ਯਾਰ ਲਾਂਭਾ ਲਾਵਾਂਗੇ। ਬਾਪੂ ਜਿਹੜਾ ਕਹਿੰਦਾ ਸੀ ਤੁਸੀਂ ਆਉਂਦੇ ਨਹੀਂ ਮੇਰੇ ਕੋਲ ਯਾਰ।
ਹਾਂ, ਜੀ ਨਹੀਂ ਕਰਦਾ ਸੀ ਯਾਰ, ਝਾਕਣ ਨੂੰ ਦਿਲ ਨਹੀਂ ਕਰਦਾ ਸੀ। ਲੈ ਹੁਣ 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 ਬਾਈ ਜਾ ਕੇ ਆਵਾਂਗੇ।
ਪੁੱਤ, ਇੱਥੇ ਥੋੜਾ ਜਿਹਾ ਰੇਹ ਲੈ ਆ ਪਾ ਕੇ ਕਸਗੇ ਤੇ।
ਹੂੰ ਹੂੰ
ਓਹੋ ਓਹੋ, ਰੂੜੀ ਦਾ।
ਲੈ ਹੁਣ ਜਾਵਾਂਗੇ। ਸ਼ੁਕਰ ਵਾਹਿਗੁਰੂ ਦਾ, ਬਹੁਤ ਚੰਗਾ ਹੋ ਗਿਆ ਬਾਈ। ਬਸ ਪਾਸਿਓਂ ਤਾਂ ਪਾੜਨ ਦੀ ਲੋੜ ਨਹੀਂ ਹੈ ਨਾ ਬਾਈ, ਹਨਾ?
ਨਾ ਨਾ, ਥੱਲੇ। ਹਾਂ, ਬੜਾ ਚੰਗਾ ਹੋ ਗਿਆ ਯਾਰ।
ਹੂੰ ਚਾਰ
ਛੱਡ ਦੇ।
ਲੈ ਬਈ,
ਲੈ,
ਲੈ ਵੀ ਦਾਤਿਆ।
ਇਹ ਸਾਡਾ ਹੈਗਾ ਛੋਟਾ ਸਿੱਧੂ।
ਹਾਂ, ਇਹ ਸਿੱਧੂ ਦੇ ਇਹਦੇ ਦਾਲੇ ਆਪਾਂ ਇੱਕ ਫਰੇਮ ਬਣਾ ਕੇ ਲਾ ਦੇਣਾ ਹੈ, ਉੱਤੇ ਲਿਖ ਦੇਣਾ ਸਿੱਧੂ। ਹੈਂ, ਮੈਨੂੰ ਪਤਾ ਸੰਦੀਪ ਨੇ ਵੀ ਧੌਲੇ ਵਾਲੇ ਨੇ ਬਾਈ, ਉਹ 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 ਵੀ ਬੂ- ਉਹ ਵੀ ਬੂਟੇ ਜਿੱਦੇ ਬਾਈ ਸੇਵਕ ਦੀ ਘਰ ਵਾਲੀ ਦਾ ਭੋਗ ਸੀ, ਉਹਦੇ ਵੀ ਬਾਈ ਉੱਥੇ ਬੂਟੇ ਵੰਡ ਕੇ ਆਇਆ।
ਹਾਂ, ਉਹਨੇ ਬ- ਉਹਨੇ ਬਹੁਤ ਲਾਏ। ਹਾਂ ਦੇ।
ਤੇ ਉਹਨੇ ਵੀ ਬਹੁਤ ਸਿੱਧੂ ਦੀ ਯਾਦ 'ਚ, ਦੀਪ ਸਿੱਧੂ ਦੀ ਯਾਦ 'ਚ ਬਹੁਤ ਆਲਣੇ ਵਗੈਰਾ ਹਨਾ ਲਾਏ। ਮੈਨੂੰ ਪਤਾ ਵੀ ਉਹਨੇ ਵੀ ਉਪਰਾਲਾ ਕਰੂਗਾ।
ਹੂੰ, ਸਹੀ ਆ। ਹਾਂ।
ਲੈ ਵੀ ਸਿੱਧੂ ਦੇ ਚਾਹਣ ਵਾਲਿਆਂ ਨੂੰ।